ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਅੱਜ ਫਿਰ ਇੱਕ ਨਵੀਂ ਵੀਡੀਓ ਦੇ ਵਿੱਚ। ਅਸੀਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਦੀ ਰਚਨਾ ਸ਼ਹੀਦਨ ਵਫਾ ਤੇ ਗੰਜੇ ਸ਼ਹੀਦਾਂ ਦੀ। ਅਸੀਂ ਸ਼ਹੀਦਨ ਵਫਾ ਦੇ ਵਿੱਚੋਂ ਵੀਹ ਸ਼ੇਰਾਂ ਦੇ ਉੱਤੇ ਵਿਚਾਰ ਕੀਤੀ ਸੀ, ਜੋ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਵਡਿਆਈ ਕੀਤੀ ਹੈ ਜਾਂ ਵੱਡੇ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਜ਼ਿਕਰ ਕੀਤਾ ਹੈ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਸਾਨੂੰ ਜਿਹੜੇ ਸ਼ੁਰੂ ਦੇ ਵੀਹ ਸ਼ੇਰ ਨੇ ਸ਼ਹੀਦਨ ਵਫਾ ਦੇ, ਉਹਦੇ ਵਿੱਚ ਜਦੋਂ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਛੱਡਦੇ ਨੇ ਉਹਦਾ ਜ਼ਿਕਰ ਕਰਦੇ ਨੇ ਤੇ ਇੱਕਵੇਂ ਸ਼ੇਰ ਤੋਂ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਜ਼ਿਕਰ ਕਰ ਰਹੇ ਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਦਾ ਦੀਵਾਨ ਲਾਉਣ ਤੋਂ ਬਾਅਦ ਸਰਸਾ ਨਦੀ ਦੇ ਕਿਨਾਰੇ ਤੇ ਪਹੁੰਚਦੇ ਨੇ ਤੇ ਉੱਥੇ ਉਹਨਾਂ ਦੇ ਕਿਹੜੇ ਬਚਨ ਬਿਲਾਸ ਹੁੰਦੇ ਨੇ ਜਾਂ ਹੋਰ ਵੀ ਜਿਹੜੇ ਨਾਲ ਗੁਰਸਿੱਖ ਸੀ ਉਹਨਾਂ ਵੱਲੋਂ ਕਿਹੜੇ ਤਲਵਾਰਾਂ ਦੇ ਜ਼ੋਰ ਵਿਖਾਏ ਜਾਂਦੇ ਨੇ, ਉਹਨਾਂ ਦਾ ਜ਼ਿਕਰ ਕੀਤਾ ਜਾ ਰਿਹਾ ਹੈ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਿਵੇਂ ਸ਼ੇਰ ਵਿੱਚ ਕਹਿ ਰਹੇ ਨੇ, ਥਾ ਸਿਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ, ਸਾਜੋਂ ਕੇ ਜੀਰੋ ਬਮ ਕਾ ਚੜਾਓ ਉਤਾਰ ਕਾ, ਮਨ ਸਾ ਥਾ ਕਲਗੀਧਰ ਕੇ ਦਿਲ ਬੇਕਰਾਰ ਕਾ, ਮੌਕਾ ਮਿਲੇ ਤੋ ਕਰ ਲੈਂ ਭਜਨ ਕਿਰਦਗਾਰ ਕਾ। ਜਬ ਮਹਿਵੇ ਬੰਦਗੀ ਹੁਏ ਨਾਨਕ ਕੇ ਜਾਨਸ਼ੀਨ, ਆ ਟੂਟੇ ਖਾਲਸਾ ਪੈ ਅਚਾਨਕ ਕਈ ਲਈਨ। ਇਸ ਸ਼ੇਰ ਵਿੱਚ ਹਕੀਮ ਜੀ ਨੇ ਸਵੇਰ ਦੇ ਦੀਵਾਨ ਦਾ ਜ਼ਿਕਰ ਕੀਤਾ ਹੈ ਕਿ ਕਿਵੇਂ ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦਾ ਕੀਰਤਨ ਹੋਇਆ, ਨਿਤਨੇਮ ਹੋਏ। ਬਦਬਖਤੋਂ ਨੇ ਜੋ ਵਾਦਾ ਕੀਆ ਥਾ ਬਿਸਰ ਗਏ, ਨਾਮਰਦ ਕੌਲ ਕਰਕੇ ਜ਼ੁਬਾਂ ਸੇ ਮੁਕਰ ਗਏ। ਗੋਬਿੰਦ ਸਿੰਘ ਕੇ ਸ਼ੇਰ ਵੀ ਫੌਰਨ ਬਿਫਰ ਗਏ, ਤਲਵਾरें ਸੂਤ ਸੂਤ ਕੇ ਰਨ ਮੇਂ ਉਤਰ ਗਏ। ਮੈਦਾਨ ਕੋ ਏਕ ਆਨ ਮੇਂ ਚੌਰੰਗ ਕਰ ਦਿਆ, ਰੁਸਤਮ ਵੀ ਆਇਆ ਸਾਹਮਣੇ ਤੋ ਦੰਗ ਕਰ ਦਿਆ। ਬਦਬਖਤੋਂ ਦਾ ਮਤਲਬ ਹੈ ਹਰਾਮੀਆਂ ਨੇ ਜਿਹੜੇ ਵਾਅਦੇ ਕੀਤੇ ਸਨ ਨਾ, ਮੁਗਲ ਫੌਜ ਨੇ ਜਿਹੜੇ ਵਾਅਦੇ ਕੀਤੇ ਸਨ, ਸਹੁੰਆਂ ਚੁੱਕੀਆਂ ਸਨ, ਉਹ ਸਾਰੇ ਭੁੱਲ ਗਏ। ਗੋਬਿੰਦ ਸਿੰਘ ਕੇ ਸ਼ੇਰ ਵੀ ਫੌਰਨ ਬਿਫਰ ਗਏ, ਤਲਵਾरें ਸੂਤ ਸੂਤ ਕੇ ਰਨ ਮੇਂ ਉਤਰ ਗਏ। ਦੀਵਾਨ ਦੀ ਸਮਾਪਤੀ ਤੋਂ ਬਾਅਦ ਜਿਹੜੇ ਪਾਤਸ਼ਾਹ ਜੀ ਦੇ ਸਿੰਘ ਸੂਰਮੇ ਸਨ ਉਹ ਵੀ ਮੈਦਾਨੇ ਜੰਗ ਵਿੱਚ ਉਤਰ ਗਏ। ਤੇ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਇੱਥੇ ਸਰਸਾ ਨਦੀ ਦੇ ਕਿਨਾਰੇ ਤੇ ਪਹੁੰਚਣ ਤੋਂ ਪਹਿਲਾਂ ਦਾ ਜ਼ਿਕਰ ਕਰ ਰਹੇ ਨੇ। ਸਤਿਗੁਰ ਕੇ ਗਿਰਦ ਸੀਨੋਂ ਕੀ ਦੀਵਾਰ ਖੈਂਚ ਲਈ, ਸੌ ਬਾਰ ਗਿਰ ਗਈ ਵੀ ਤੋ ਸੌ ਬਾਰ ਖੈਂਚ ਲਈ। ਖੰਜਰ ਅਦੂ ਕਾ ਦੇ ਕੇ ਤਲਵਾਰ ਖੈਂਚ ਲਈ, ਜ਼ਖਮੀ ਹੁਏ ਤੋ ਲਜ਼ਤੇ ਸਫਾਰ ਖੈਂਚ ਲਈ।
ਯਾਦ ਅਕਾਲ ਪੁਰਖ ਮੇ ਫਿਰ ਵੀ ਜਮੇ ਰਹੇ, ਚਰਖੇ ਹਜ਼ਾਰ ਖਾ ਕੇ ਅਕਾਲੀ ਥਮੇ ਰਹੇ। ਕਹਿੰਦੇ ਨੇ ਪਾਤਸ਼ਾਹ ਜੀ ਦੇ ਆਲੇ ਦੁਆਲੇ ਨਾ ਜਿਹੜੇ ਉਹਨਾਂ ਦੇ ਸਿੰਘ ਨੇ, ਗੁਰਸਿੱਖ ਨੇ, ਉਹਨਾਂ ਨੇ ਆਪਣੇ ਸਰੀਰਾਂ ਦੀ ਦੀਵਾਰ ਬਣਾਈ ਹੋਈ ਹੈ। ਔਰ ਇਹ ਕਹਿੰਦੇ ਨੇ ਹਕੀਮ ਅੱਲਾ ਯਾਰ ਖਾਂ ਜੋਗੀ ਜੀ, ਖੰਜਰ ਅਦੂ ਕਾ ਦੇਖ ਕੇ ਤਲਵਾਰੇ ਖੈਂਚ ਲਈ। ਅਦੂ ਦਾ ਮਤਲਬ ਵੀ ਦੁਸ਼ਮਣ ਦਾ ਖੰਜਰ, ਦੁਸ਼ਮਣ ਦੇ ਹਥਿਆਰ ਵੇਖ ਕੇ ਖਾਲਸੇ ਨੇ ਵੀ ਆਪਣੀ ਮਿਆਨ ਚੋਂ ਕਿਰਪਾਨ ਬਾਹਰ ਕੱਢ ਲਈ। ਤੇ ਯਾਦੇ ਅਕਾਲ ਪੁਰਖ ਮੇ ਫਿਰ ਵੀ ਜਮੇ ਰਹੇ, ਚਰਕੇ ਹਜ਼ਾਰ ਖਾ ਕੇ ਅਕਾਲੀ ਥਮੇ ਰਹੇ। ਬੇਸ਼ੱਕ ਆਲੇ ਦੁਆਲੇ ਜੰਗ ਹੋ ਰਿਹਾ ਹੈ, ਸਵੇਰੇ ਅੰਮ੍ਰਿਤ ਵੇਲੇ ਬੇਸ਼ੱਕ ਤੀਰਾਂ ਦੀ ਬਰਸਾਤ ਹੋ ਰਹੀ ਹੈ, ਪਰ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪ੍ਰਮਾਤਮਾ ਦੀ ਬੰਦਗੀ ਦੇ ਵਿੱਚ ਮਸਤ ਨੇ। ਉਹਨਾਂ ਦੇ ਚਿਹਰੇ ਦੇ ਉੱਤੇ ਕੋਈ ਡਰ ਨਹੀਂ, ਕੋਈ ਖੌਫ ਨਹੀਂ, ਬਿਲਕੁਲ ਸ਼ਾਂਤ ਨੇ, ਕੋਈ ਜਲਦਬਾਜ਼ੀ ਨਹੀਂ। ਉਹ ਪ੍ਰਮਾਤਮਾ ਦੀ ਬੰਦਗੀ ਦੇ ਵਿੱਚ ਬਿਲਕੁਲ ਮਸਤ ਜੋ ਹਨ, ਉਹ ਬਿਰਾਜਮਾਨ ਹਨ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਅੱਗੇ ਕਹਿੰਦੇ ਨੇ, ਹਰ ਚੰਦ ਟੂਟ ਟੂਟ ਕੇ ਗਿਰਤੇ ਰਹੇ ਲਈਂ, ਸਿੰਘੋਂ ਨੇ ਏਕ ਇੰਚ ਵੀ ਛੋੜੀ ਨਹੀਂ ਜ਼ਮੀਂ। ਲੰਗਰ ਕਿਸੀ ਸੇ ਸ਼ੇਰੋਂ ਕਾ ਹਿਲਤਾ ਵੀ ਹੈ ਕਹੀਂ, ਬੇਸ਼ੱਕ ਨਹੀਂ ਨਹੀਂ ਕਭੀ ਹਾਂ ਹਾਂ ਨਹੀਂ ਨਹੀਂ। ਮਸਰੂਫ ਯਾਦੇ ਹੱਕ ਮੇਂ ਗੁਰੂ ਬੇਦਰੰਗ ਥੇ, ਕਿਉਂ ਮੌਤ ਸੇ ਲਰਜ਼ਤੇ ਉਹ ਫਰਜ਼ੰਦ ਤੇਗ ਥੇ। ਕਹਿੰਦੇ ਨੇ ਹਰ ਚੰਦ ਟੂਟ ਟੂਟ ਕੇ ਗਿਰਤੇ ਰਹੇ ਲਈਂ, ਜਿਹੜੇ ਲਾਹਨਤੀ ਸਨ ਨਾ, ਜਿਹੜੇ ਸਹੁੰਆਂ ਖਾ ਕੇ ਮੁੱਕਰ ਗਏ ਸਨ, ਜਿਹੜੀ ਫੌਜ ਚੜ੍ਹ ਕੇ ਆਈ ਸੀ, ਹਕੀਮ ਜੀ ਕਹਿੰਦੇ ਨੇ ਉਹ ਟੁੱਟ ਟੁੱਟ ਕੇ, ਕੱਟ ਕੱਟ ਕੇ ਸਿੰਘਾਂ ਦੇ ਹੱਥੋਂ ਜ਼ਮੀਨ ਤੇ ਡਿੱਗ ਰਹੇ ਨੇ, ਪਰ ਸਿੰਘਾਂ ਨੇ ਇੱਕ ਇੰਚ ਵੀ ਆਪਣਾ ਪੈਰ ਪਿਛਾਂਹ ਨਹੀਂ ਕੀਤਾ। ਫਿਰ ਕਹਿੰਦੇ ਨੇ ਮਸਰੂਫ ਯਾਦੇ ਹੱਕ ਮੇਂ ਗੁਰੂ ਬੇਦਰੇਗ ਥੇ, ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਯਾਦੇ ਹੱਕ ਪਰਮਾਤਮਾ ਦੀ ਯਾਦ ਵਿੱਚ ਮਸਤ ਨੇ, ਤੇ ਹੋਣ ਵੀ ਕਿਉਂ ਨਾ। ਹਕੀਮ ਜੀ ਕਹਿੰਦੇ ਨੇ ਫਰਜ਼ੰਦੇ ਤੇਗ ਥੇ, ਕਿਉਂਕਿ ਉਹ ਤੇਗ ਦੇ ਧਨੀ ਨੇ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਫਰਜ਼ੰਦ ਨੇ, ਪੁੱਤਰ ਨੇ। ਬੇਮਿਸਲੋ ਬੇਨਜ਼ੀਰ ਤੂੰ ਸਤਿਗੁਰੂ ਹਮਾਰਾ ਹੈ, ਵਾਹਿਗੁਰੂ ਕੇ ਬਾਅਦ ਤੇਰਾ ਹੀ ਸਹਾਰਾ ਹੈ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵਡਿਆਈ ਵਿੱਚ ਹਕੀਮ ਅੱਲਾ ਯਾਰ ਖਾਨ ਜੀ ਇੱਕ ਸ਼ੇਰ ਅਰਜ਼ ਕਰ ਰਹੇ ਨੇ। ਬੇਮਿਸਲੋ ਬੇਨਜ਼ੀਰ ਤੂੰ ਸਤਿਗੁਰੂ ਹਮਾਰਾ ਹੈ, ਜਿਹਦੀ ਕੋਈ ਮਿਸਾਲ ਨਾ ਹੋ ਸਕੇ, ਜਿਹਦੇ ਵਰਗੀ ਕੋਈ ਉਦਾਹਰਨ ਨਾ ਦਿੱਤੀ ਜਾ ਸਕੇ। ਕਹਿੰਦੇ ਨੇ ਵਾਹਿਗੁਰੂ ਕੇ ਬਾਅਦ ਤੇਰਾ ਹੀ ਸਹਾਰਾ ਹੈ, ਹੋ ਕਾਸ਼ ਸਭ ਕੋ ਤੁਝਕੋ ਖੁਦਾ ਜਿਤਨਾ ਪਿਆਰਾ ਹੈ। ਤੇਗੋਂ ਕੇ ਸਾਏ ਮੇਂ ਕਹਾਂ ਦਾਤਾ ਬਿਸਾਰਾ ਹੈ, ਤੌਹੀਦ ਪੇ ਫਿਦਾ ਥਾ ਤੂੰ ਆਲੀ ਮੁਕਾਮ ਥਾ, ਤੀਰੋਂ ਕੇ ਮੀਂਹ ਮੇਂ ਯਾਦੇ ਖੁਦਾ ਤੇਰਾ ਕਾਮ ਥਾ। ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਸ਼ਖਸੀਅਤ ਦੇ ਮਾਲਕ ਨੇ ਜਿਨ੍ਹਾਂ ਦੀ ਕੋਈ ਮਿਸਾਲ ਨਹੀਂ ਹੋ ਸਕਦੀ, ਜਿਨ੍ਹਾਂ ਦੇ ਬਾਰੇ ਅਸੀਂ ਕੋਈ ਉਦਾਹਰਨ ਨਹੀਂ ਦੇ ਸਕਦੇ। ਤੇ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਸ਼ਖਸੀਅਤ ਦੇ ਮਾਲਕ ਨੇ ਜਿਹੜੇ ਤੀਰਾਂ ਦੀ ਬਰਸਾਤ ਦੇ ਵਿੱਚ ਵੀ ਪ੍ਰਮਾਤਮਾ ਨੂੰ ਨਹੀਂ ਭੁੱਲਦੇ, ਖੁਦਾ ਦੇ ਨਾਮ ਨੂੰ ਨਹੀਂ ਭੁੱਲਦੇ, ਉਹਨਾਂ ਦੇ ਉੱਤੇ ਖੁਦਾ ਦੇ ਰੰਗ ਦੀ ਮਸਤੀ ਮੈਦਾਨੇ ਜੰਗ ਦੇ ਵਿੱਚ ਵੀ ਚੜ੍ਹੀ ਰਹਿੰਦੀ ਹੈ। ਯਾਦ ਅਕਾਲ ਪੁਰਖ ਕਾ ਸਭ ਕੋ ਸਬਕ ਦਿਆ, ਖੰਜਰ ਕੀ ਧਾਰ ਪੇ ਵੀ ਵਰਕ ਦਰ ਵਰਕ ਦਿਆ। ਕਰਕੇ ਅਮਲ ਸਿਖਾਇਆ ਜੋ ਮਜਮੂ ਅਰਕ ਦਿਆ, ਫਿਰ ਜ਼ਾਲਮੋਂ ਸੇ ਛੀਨ ਕੇ ਸਿੰਘੋਂ ਕੋ ਹੱਕ ਦਿਆ। ਰੁਤਬੇ ਸੇ ਮਾਰਫਤ ਕੇ ਹੈਂ ਹਮ ਆਜ ਗਿਰ ਗਏ, ਸੋਹਬਤ ਸੇ ਬੁੱਤ ਪ੍ਰਸਤੋਂ ਕੀ ਤਕਦੀਰ ਫਿਰ ਗਏ। ਇੱਥੇ ਕਹਿੰਦੇ ਨੇ ਯਾਦ ਅਕਾਲ ਪੁਰਖ ਕਾ ਸਭ ਕੋ ਸਬਕ ਦਿਆ। ਹਕੀਮ ਜੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਕਾਲ ਪੁਰਖ ਦੀ ਯਾਦ ਦਾ ਹੀ ਉਪਦੇਸ਼ ਸਾਰਿਆਂ ਨੂੰ ਦਿੱਤਾ। ਫਿਰ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਉਪਦੇਸ਼ ਦਿੱਤਾ, ਰੁਤਬੇ ਸੇ ਮਾਰਫਤ ਕੇ ਹਮ ਹੈ ਆਜ ਗਿਰ ਗਏ, ਉਹ ਜਿਹੜੀ ਗਿਆਨ ਦੀ ਅਵਸਥਾ ਪਾਤਸ਼ਾਹ ਜੀ ਦੇ ਕੇ ਗਏ ਸਨ, ਹਕੀਮ ਜੀ ਕਹਿੰਦੇ ਨੇ ਅਸੀਂ ਉਹਦੇ ਤੋਂ ਡਿੱਗ ਚੁੱਕੇ ਹਾਂ, ਬਹੁਤ ਥੱਲੇ ਆ ਗਏ ਹਾਂ, ਜਿਹੜੀ ਅਵਸਥਾ ਉਹਨਾਂ ਨੇ ਦਿੱਤੀ ਸੀ। ਫਾਰਿਗ ਇਬਾਦਤੋਂ ਸੇ ਗਰਜ ਕੇ ਹੁਏ ਗੁਰੂ, ਪੂਛਾ ਯਹ ਸ਼ਹਿਜ਼ਾਦੋਂ ਸੇ ਕਿਉਂ ਗੁੱਲ ਹੈ ਚਾਰ ਸੂ। ਫਰਮਾਏ ਹਾਥ ਬਾਂਧ ਵੋ ਚਾਰੋਂ ਹੀ ਨੇਕ ਖੂ, ਸਭ ਵਾਕਿਆ ਬਿਆਨ ਕੀਆ ਸਤਿਗੁਰ ਕੇ ਰੂਬਰੂ। ਜਦੋਂ ਇਬਾਦਤ ਤੋਂ ਫਾਰਿਗ ਹੋ ਗਏ ਨਾ, ਫਾਰਿਗ ਇਬਾਦਤੋਂ ਸੇ ਗਰਜ ਕੇ ਹੁਏ ਗੁਰੂ, ਪਾਤਸ਼ਾਹ ਜੀ ਜਦੋਂ ਇਬਾਦਤ ਪ੍ਰਮਾਤਮਾ ਦੀ ਬੰਦਗੀ ਤੋਂ ਫਾਰਿਗ ਹੋ ਕੇ ਆਏ ਤੇ ਪੁੱਛਾ ਇਹ ਸ਼ਹਿਜ਼ਾਦੋਂ ਸੇ ਕਿਉਂ ਗੁੱਲ ਹੈ ਚਾਰ ਸੂ। ਗੁੱਲ ਦਾ ਮਤਲਬ ਵੀ ਰੌਲਾ ਕਿਉਂ ਹੈ ਚਾਰ ਚੁਫੇਰੇ। ਆਪਣੇ ਪੁੱਤਰਾਂ ਨੂੰ ਪੁੱਛਿਆ ਜਦੋਂ ਬੰਦਗੀ ਤੋਂ ਉੱਠ ਕੇ ਆਉਂਦੇ ਨੇ ਬਈ ਇਸ ਇਹ ਰੌਲਾ ਗੌਲਾ ਕਿਉਂ ਹੈ ਇੰਨਾ ਜ਼ਿਆਦਾ, ਕਿ ਫਿਰ ਜੰਗ ਦੀ ਸ਼ੁਰੂਆਤ ਹੋ ਗਈ ਹੈ ਜਾਂ ਹੋਰ ਫੌਜ ਚੜ੍ਹ ਕੇ ਆ ਗਈ ਹੈ। ਤੇ ਉਹਨਾਂ ਨੇ ਹੱਥ ਜੋੜ ਕੇ ਕਿਹਾ ਤੇ ਸਾਰਾ ਜੋ ਵਾਕਿਆਤ ਸੀ ਉਹ ਪਾਤਸ਼ਾਹ ਜੀ ਦੇ ਅੱਗੇ ਬਿਆਨ ਕੀਤਾ। ਸੁਨਤੇ ਹੀ ਜਿਸ ਕੋ ਆਪ ਕੇ ਤੇਵਰ ਬਦਲ ਗਏ, ਗੱਦੀ ਸੇ ਉਤਰੇ ਤੇਗ ਉਠਾਈ ਸੰਭਲ ਗਏ। ਹਕੀਮ ਜੀ ਕਹਿੰਦੇ ਨੇ ਬੰਦਗੀ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਤੇਗ ਆਪਣੀ ਮਿਆਨ ਦੇ ਵਿੱਚੋਂ ਬਾਹਰ ਕੱਢ ਲਈ ਹੈ। ਅਸਲਾ ਸਜਾਏ, ਅਸਲਾ ਦਾ ਮਤਲਬ ਹੈ ਹਥਿਆਰ ਸਜਾ ਲਏ ਨੇ। ਕਲਗੀ ਲਗਾਏ ਤਬਰ ਲਿਆ, ਤੀਰੋਂ ਸੇ ਖੂਬ ਠੋਸ ਕੇ ਤਰਕਸ ਕੋ ਭਰ ਲਿਆ। ਤੀਰਾਂ ਨਾਲ ਆਪਣੇ ਤਰਕਸ ਨੂੰ ਵੀ ਚੰਗੀ ਤਰ੍ਹਾਂ ਭਰ ਲਿਆ। ਘੋੜਾ ਮੰਗਾ ਰਕਾਬ ਪੇ ਜਬ ਪਾਉ ਧਰ ਲਿਆ, ਕਾਬੂ ਅਨਾ ਕੋ ਥਾਮ ਕੇ ਇੱਕ ਦੇਵ ਕਰ ਲਿਆ। ਸਿੰਘੋਂ ਮੇਂ ਜਬ ਰਵਾਂ ਹੁਏ ਗੁਰ ਕਾ ਸਮੰਦ ਥਾ, ਵਾਹਿਗੁਰੂ ਕੀ ਫਤਿਹ ਕਾ ਨਾਰਾ ਬੁਲੰਦ ਥਾ। ਹੁਣ ਪਾਤਸ਼ਾਹ ਜੀ ਘੋੜੇ ਤੇ ਸਵਾਰ ਹੋ ਕੇ ਸ਼ਸਤਰ ਸਜਾ ਕੇ ਤਰਕਸ਼ ਨੂੰ ਤੀਰਾਂ ਨਾਲ ਭਰ ਕੇ ਪਾਤਸ਼ਾਹ ਜੀ ਜਦੋਂ ਸਿੰਘਾਂ ਚ ਆਉਂਦੇ ਨੇ ਤੇ ਸਾਰੇ ਸਿੰਘ ਉਹਨਾਂ ਨੂੰ ਫਤਿਹ ਬੁਲਾਉਂਦੇ ਨੇ।
वो देखो रन में तेग बहादुर का लाल है, वो देखो बन में सरवरे फौजे अकाल है। तलवार दस्ते रास्त पे चंप पे डाल है, सूरज के सर पे बदर भी है ऐर हलाल है। शमशीर जब हिलाई तो बिजली चमक गई, दहशत से सारी फौज अदू की दबक गई। ਕਹਿੰਦੇ ਨੇ ਜਦੋਂ ਪਾਤਸ਼ਾਹ ਜੀ ਘੋੜੇ ਤੇ ਸਵਾਰ ਹੋ ਕੇ ਆਏ ਨਾ, ਤੇ ਉਹਨਾਂ ਦਾ ਰੋਬ, ਉਹਨਾਂ ਦਾ ਉਹ ਚਿਹਰੇ ਦਾ ਨੂਰ ਝੱਲਿਆ ਨਹੀਂ ਜਾਂਦਾ। ਉਹ ਦੇਖੋ ਰਨ ਮੇ ਤੇਗ ਬਹਾਦਰ ਕਾ ਲਾਲ ਹੈ, ਉਹ ਦੇਖੋ ਬਨ ਮੇ ਸਰਵਰੇ ਫੌਜੇ ਅਕਾਲ ਹੈ। ਹੱਥ 'ਚ ਤਲਵਾਰ ਹੈ, ਸੂਰਜ ਕੇ ਸਰ ਪੇ ਬਦਰ ਵੀ ਹੈ, ਐਰ ਹਲਾਲ ਹੈ। ਫਿਰ ਕਹਿੰਦੇ ਨੇ ਜਦੋਂ ਪਾਤਸ਼ਾਹ ਜੀ ਨੇ ਆਪਣੀ ਸ਼ਮਸ਼ੀਰ ਹਿਲਾਈ, ਜਦੋਂ ਬਾਹਰ ਕੱਢੀ ਨਾ ਮਿਆਨ ਚੋਂ, ਤਾਂ ਕਹਿੰਦੇ ਨੇ ਸ਼ਮਸ਼ੀਰ ਜਬ ਹਿਲਾਈ ਤਾਂ ਬਿਜਲੀ ਚਮਕ ਗਈ, ਮਾਨੋ ਅਸਮਾਨ ਵਿੱਚ ਬਿਜਲੀ ਚਮਕ ਰਹੀ ਹੋਵੇ। ਸਤਿਗੁਰ ਕੇ ਦੇਖ ਪੜ ਗਈ ਦੁਸ਼ਮਨ ਮੈਂ ਖਲਬਲੀ, ਨਾਜ਼ਮ ਕੋ ਇਜ਼ਤਬਾਰ ਥਾ ਰਾਜੋਂ ਕੀ ਬੇਕਲੀ। कहते थे इनकी जब कभी भी तलवार है चली, सर लेके फिर हजारों की ही बला टली। जानों की खैर चाहते हो मिल के घेर लो, किस्मत चली है हाथ से फिर उसको फेर लो। ਜਦੋਂ ਪਾਤਸ਼ਾਹ ਜੀ ਘੋੜੇ ਤੇ ਸਵਾਰ ਹੋ ਕੇ ਮੈਦਾਨੇ ਜੰਗ ਵਿੱਚ ਆਉਂਦੇ ਨੇ ਤੇ ਜਿਹੜੇ ਦੁਸ਼ਮਣ ਦੀ ਫੌਜ ਦੇ ਸਿਪਾਹੀ ਨੇ ਨਾ, ਉਹ ਆਪਸ ਵਿੱਚ ਗੁਫ਼ਤਗੂ ਕਰਦੇ ਨੇ, ਗੱਲਾਂ ਬਾਤਾਂ ਕਰਦੇ ਨੇ। ਕੀ ਗੱਲਾਂ ਕਰਦੇ ਨੇ? ਕਹਿੰਦੇ ਨੇ ਕਹਤੇ ਥੇ ਇਨਕੀ ਜਬ ਕਭੀ ਤਲਵਾਰ ਹੈ ਚਲੀ, ਵੀ ਗੁਰੂ ਗੋਬਿੰਦ ਸਿੰਘ ਨੇ ਜਦੋਂ ਵੀ ਕਦੇ ਮੈਦਾਨੇ ਜੰਗ ਵਿੱਚ ਆਪ ਕਿਰਪਾਨ ਚਲਾਈ ਹੈ ਨਾ, ਸਰ ਲੈ ਕੇ ਫਿਰ ਹਜ਼ਾਰੋਂ ਕੇ ਹੀ ਬਲਾ ਟਲੀ, ਹਜ਼ਾਰਾਂ ਦੇ ਸਿਰ ਲੈ ਕੇ ਇਹ ਜਿਹੜੀ ਬਲਾ ਹੈ ਨਾ ਸਾਡੇ ਵਾਸਤੇ ਫਿਰ ਹੀ ਟਲੀ ਹੈ। ਜੇ ਜਾਨ ਦੀ ਖੈਰ ਚਾਹੁੰਦੇ ਹੋ ਤੇ ਹੁਣੇ ਹੀ ਘੇਰ ਲਵੋ, ਬਚਾਅ ਕਰ ਲਵੋ। ਸੈਨਿਕ ਆਪਸ ਵਿੱਚ ਗੱਲਾਂ ਕਰਦੇ ਨੇ। ਸੁਣ ਕਰ ਇਹ ਬਾਤ ਟੂਟ ਪੜੇ ਮਿਲ ਕੇ ਅਹਿਲ ਕੀ। ਦੁਸ਼ਮਣ ਦੇ ਜਿਹੜੇ ਸੈਨਿਕ ਸਨ ਉਹ ਇਹ ਵੇਖ ਕੇ ਟੁੱਟ ਕੇ ਪੈ ਗਏ। ਹਮਲਾ ਕੀਆ ਉਹ ਸਖਤ ਕੇ ਥਰਰਾ ਗਈ ਜ਼ਮੀਂ। ਕਹਿੰਦੇ ਇੰਨਾ ਤਗੜਾ ਉਹਨਾਂ ਨੇ ਹਮਲਾ ਕੀਤਾ ਕਿਵੇਂ ਜ਼ਮੀਨ ਹੀ ਥਰਥਰਾ ਗਈ ਹੋਵੇ। ਹੋ ਜਾਤਾ ਜ਼ੋਰ ਇਸ ਗੜੀ ਰੁਸਮਤ ਵੀ ਬਿਲ ਯਕੀਨ। ਕਹਿੰਦੇ ਨੇ ਐਡਾ ਤਕੜਾ ਹਮਲਾ ਸੀ, ਜੇ ਇਸ ਵਕਤ ਰੁਸਮਤ ਵੀ ਸਾਹਮਣੇ ਹੁੰਦਾ ਤੇ ਉਹ ਵੀ ਯਕੀਨ ਨਾਲ ਕਿਹਾ ਜਾ, ਜਾ ਸਕਦਾ ਸੀ ਕਿ ਹੈਰਾਨ ਹੋ ਜਾਂਦਾ। ਕਰਗਾ ਮੈਂ ਆ ਕੇ ਸਤਿਗੁਰੂ ਘਬਰਾਏ ਤੱਕ ਨਹੀਂ। ਬੇਸ਼ੱਕ ਆਲੇ ਦੁਆਲੇ ਫੌਜ ਨੇ ਉਹਨਾਂ ਨੂੰ ਘੇਰਾ ਪਾਇਆ ਹੋਇਆ, ਉਹਨਾਂ ਦੇ ਪੂਰੇ ਜਥੇ ਨੂੰ, ਪਰ ਬਿਲਕੁਲ ਵੀ ਕਿਸੇ ਦੇ ਦਿਲ ਵਿੱਚ ਕੋਈ ਘਬਰਾਹਟ ਨਹੀਂ, ਕੋਈ ਡਰ ਨਹੀਂ, ਕੋਈ ਖੌਫ ਨਹੀਂ। ਇੱਕ ਡਾਲ ਪੇ ਹਜ਼ਾਰੋਂ ਕੇ ਰੋਕੇ ਹਜ਼ਾਰ ਵਾਰ, ਤਲਵਾਰ ਜਬ ਉਠਾਈ ਤੋ ਬਾਗੇ ਕਤਾਰ ਵਾਰ। ਜਦੋਂ ਪਾਤਸ਼ਾਹ ਜੀ ਨੇ ਤਲਵਾਰ ਆਪਣੀ ਚੁੱਕੀ ਹੈ ਨਾ, ਕਿਰਪਾਨ ਮਿਆਨ ਚੋਂ ਕੱਢੀ ਹੈ, ਤੇ ਹਕੀਮ ਜੀ ਕਹਿੰਦੇ ਨੇ ਦੁਸ਼ਮਣ ਕਤਾਰਾਂ ਬੰਨ੍ਹ ਕੇ ਭੱਜਣੇ ਸ਼ੁਰੂ ਹੋ ਗਏ। ਕਹਿਣੇ ਲੱਗੇ ਗੁਰੂ ਤੋਂ ਜਿਆਲਾ ਬਲਾ ਕੇ ਹੈ।
ਸਭ ਦਾਉਗਾਤ ਯਾਦ ਇਨ੍ਹੇਂ ਫਨੇ ਦਗਾ ਕੇ ਹੈ, ਗੱਦੀ ਪੇ ਸੋਲਹ ਕੁਲ ਹੈ ਤੋ ਰਨ ਮੇਂ ਲੜਾਕੇ ਹੈ, ਬੜ੍ਹ ਚੜ੍ਹ ਕੇ ਬਾਦਸ਼ਾਹੋਂ ਮੇਂ ਬੰਦੇ ਖੁਦਾ ਕੇ ਹੈ। ਹਮ ਤੋ ਸਮਝਤੇ ਥੇ ਕਿ ਪਕੜ ਲੇਂਗੇ ਆਨ ਮੇਂ, ਸਾਬਤ ਹੁਏ ਸ਼ੇਰ ਮਗਰ ਇਮਤਿਹਾਨ ਮੇਂ। ਜਿਹੜੇ ਦੁਸ਼ਮਣ ਦੀ ਫੌਜ ਦੇ ਸੈਨਿਕ ਡਰ ਕੇ ਭੱਜ ਰਹੇ ਨੇ ਨਾ, ਤੇ ਰਾਹ ਵਿੱਚ ਗੱਲਾਂ ਕਰਦੇ ਨੇ ਵੀ ਗੁਰੂ ਦੇ ਵਿੱਚ ਤੇ ਸਾਰੇ ਹੀ ਗੁਣ ਨੇ, ਜੇ ਗੱਦੀ ਤੇ ਬਿਰਾਜਮਾਨ ਹੋ ਜਾਂਦੇ ਨੇ ਤੇ ਇਹਨਾਂ ਵਰਗਾ ਕੋਈ ਗੁਰੂ ਪੀਰ ਨਹੀਂ, ਤੇ ਜੇ ਮੈਦਾਨੇ ਜੰਗ ਵਿੱਚ ਉਤਰ ਜਾਂਦੇ ਨੇ ਤੇ ਇਹਨਾਂ ਵਰਗਾ ਸੂਰਮਾ ਕੋਈ ਨਹੀਂ। ਅਸੀਂ ਤੇ ਸੋਚਦੇ ਸੀ ਵੀ ਇਹਨਾਂ ਨੂੰ ਝੱਟ ਫੜ ਲੈਣਾ ਹੈ। ਹਮ ਤੋ ਸਮਝ ਰਹੇ ਥੇ ਪਕੜ ਲੇਂਗੇ ਆਨ ਮੇਂ, ਥੋੜੇ ਸਮੇਂ 'ਚ ਹੀ ਫੜ ਲਾਂਗੇ, ਪਰ ਇਸ ਤਰ੍ਹਾਂ ਹੋਇਆ ਨਹੀਂ। ਕਿਉਂ? ਸਾਬਤ ਹੁਏ ਸ਼ੇਰ ਮਗਰ ਇਮਤਿਹਾਨ ਮੇਂ, ਵੀ ਇਹ ਤੇ ਇੰਨੇ ਬਹਾਦਰ ਨੇ, ਇਹਨਾਂ ਨੂੰ ਫੜਿਆ ਨਹੀਂ ਜਾ ਸਕਦਾ। ਸਤਿਗੁਰ ਨੇ ਰਾਜਪੂਤੋਂ ਕੇ ਛੱਕੇ ਛੁਡਾ ਦਿਏ, ਮੁਗਲੋਂ ਨੇ ਵਲਵਲੇ ਵੀ ਜੋ ਥੇ ਸਭ ਮਿਟਾ ਦਿਏ, ਦੁਸ਼ਮਣ ਕੋ ਆਪਣੀ ਤੇਗ ਕੇ ਜ਼ੋਹਰ ਦਿਖਾ ਦਿਏ, ਕੁਸ਼ਤੋਂ ਕੀ ਇੱਕ ਆਨ ਮੇਂ ਪੁਸਤੇ ਲਗਾ ਦਿਏ। ਕੁਸ਼ਤੋਂ ਦਾ ਮਤਲਬ ਹੈ ਮੁਰਦਿਆਂ ਦੇ ਢੇਰ ਲਾ ਦਿੱਤੇ, ਪੁਸਤੇ। ਕੁਸ਼ਤੋਂ ਦਾ ਮਤਲਬ ਹੈ ਮੁਰਦੇ ਤੇ ਪੁਸ਼ਤੇ ਦਾ ਮਤਲਬ ਹੈ ਢੇਰ। ਕੁਸ਼ਤੋਂ ਕੀ ਇੱਕ ਆਨ ਮੇਂ ਪੁਸਤੇ ਲਗਾ ਦਿਏ, ਰਾਜਾ ਜੋ ਚੜ੍ਹ ਕੇ ਆਏ ਥੇ ਬਾਹਰ ਪਹਾੜ ਸੇ, ਪਛਤਾ ਰਹੇ ਥੇ ਜੀ ਮੇਂ ਗੁਰੂ ਕੀ ਲਤਾੜ ਸੇ। ਜਿਹੜੇ ਰਾਜੇ ਚੜ੍ਹਾਈ ਕਰਕੇ ਆਏ ਸੀ ਨਾ, ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ ਉਹ ਵੀ ਹੁਣ ਘਬਰਾ ਰਹੇ ਨੇ, ਪਛਤਾ ਰਹੇ ਨੇ। ਦੇਖਾ ਜੋ ਜੂੰ ਹੀ ਹਜ਼ੂਰ ਨੇ ਦੁਸ਼ਮਣ ਸਿਮਟ ਗਏ, ਬੜ੍ਹਨੇ ਕੀ ਜਗ੍ਹਾ ਖੌਫ ਸੇ ਨਾਮਰਦ ਹਟ ਗਏ। ਘੋੜੇ ਕੋ ਏੜ ਦੇ ਕੇ ਗੁਰੂ ਰਨ ਮੇਂ ਡਟ ਗਏ, ਫੁਰਮਾਏ ਬੁਜ਼ਦਿਲੋਂ ਸੇ ਕਿ ਤੁਮ ਕਿਉਂ ਪਲਟ ਗਏ। ਅਬ ਆਓ ਰਨ ਮੇਂ ਜੰਗ ਕੇ ਅਰਮਾਨ ਨਿਕਾਲ ਲੋ, ਤੁਮ ਕਰ ਚੁੱਕੇ ਹੋ ਵਾਰ ਹਮਾਰਾ ਸੰਭਾਲ ਲਓ। ਪਾਤਸ਼ਾਹ ਜੀ ਉਹਨਾਂ ਭੱਜੇ ਜਾਂਦਿਆਂ ਨੂੰ ਵੰਗਾਰ ਕੇ ਆਖਣ ਲੱਗੇ ਵੀ ਹੁਣ ਭੱਜਦੇ ਕਿਉਂ? ਅਬ ਆਓ ਰਨ ਮੇਂ ਜੰਗ ਕੇ ਅਰਮਾਨ ਨਿਕਾਲ ਲਓ, ਜਿਹੜੇ ਅਰਮਾਨ ਤੁਸੀਂ ਮੈਦਾਨੇ ਜੰਗ ਲਈ ਵੇਖ ਕੇ ਆਏ ਸੀ ਉਹ ਆਪਣੇ ਕੱਢ ਲਓ। ਆਏ ਹੋ ਤੁਮ ਪਹਾੜ ਸੇ ਮੈਦਾਨ ਜੰਗ ਮੇਂ, ਬੱਟਾ ਲਗਾ ਕੇ ਜਾਤੇ ਹੋ ਕਿਉਂ ਨਾਮੋ ਨੰਗ ਮੇਂ। ਸੁਨਤੇ ਹੈਂ ਤੁਮਕੋ ਨਾਜ਼ ਹੈ ਤੀਰੋਂ ਤਫੰਗ ਮੇਂ, ਹੁਸ਼ਿਆਰ ਸ਼ਾਹਸਵਾਰ ਹੋ ਮਾਹਰ ਖਦੰਗ ਮੇਂ। ਪਾਤਸ਼ਾਹ ਕਹਿੰਦੇ ਨੇ ਤੁਸੀਂ ਤੇ ਆਪਣੇ ਆਪ ਨੂੰ ਸਮਝਦੇ ਸੀ, ਖਦੰਗ ਦਾ ਮਤਲਬ ਵੀ ਤੀਰ ਅੰਦਾਜ਼ੀ 'ਚ ਬੜੇ ਧਨੀ ਹੋ, ਤੁਹਾਨੂੰ ਜੰਗ ਲੜਨ ਦਾ ਬੜਾ ਚਾਅ ਸੀ। ਦਸ ਬਾਰਾਂ ਤੁਮ ਮੇ ਰਾਜੇ ਹੈਂ, ਇੱਕ ਦੋ ਨਵਾਬ ਹੈਂ, ਫਿਰ ਹਮਸੇ ਜੰਗ ਕਰਨੇ ਮੇਂ ਕਿਉਂ ਇਜਤਨਾਬ ਹੈ। ਤੁਹਾਡੇ ਨਾਲ ਇੰਨੇ ਰਾਜੇ ਨੇ, ਨਵਾਬ ਨੇ, ਇੰਨੀ ਫੌਜ ਹੈ, ਤੇ ਫਿਰ ਵੀ ਤੁਸੀਂ ਘਬਰਾ ਰਹੇ ਹੋ, ਡਰ ਰਹੇ ਹੋ, ਮੈਦਾਨੇ ਜੰਗ ਛੱਡ ਕੇ ਭੱਜ ਰਹੇ ਹੋ।
देखें तो आज हम भी तुम्हारी बहादुरी। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਦੁਸ਼ਮਣ ਨੂੰ ਵੰਗਾਰ ਕੇ, वो खोखरी की काट पटे की हुनरवरी, हमने तुम्हारे हमले को रोका था सरसरी, अब अपना वार रोकना सब मिलके लश्करी। ਤੁਸੀਂ ਬੜੇ ਵਾਰ ਕਰ ਲਏ, ਜਿਹੜਾ ਵਾਰ ਹੁਣ ਅਸੀਂ ਕਰਨ ਲੱਗੇ ਆ ਨਾ, ਅਬ ਆਪਣਾ ਵਾਰ ਰੋਕਣਾ ਸਭ ਮਿਲ ਕੇ ਲਸ਼ਕਰੀ, ਸਾਰੀ ਫੌਜ ਰਲ ਕੇ ਸਾਡਾ ਵਾਰ ਵੀ ਰੋਕ ਲੈਣਾ। ਹਮਕੋ ਬਫਜ਼ਲ ਏਜ਼ਦੀ ਤਨਹਾ ਨਾ ਜਾਨਨਾ, ਕਸਰਤ ਪੇ ਐਂਠ ਐਂਠ ਕੇ ਸੀਨਾ ਨਾ ਤਾਨਨਾ। ਪਾਤਸ਼ਾਹ ਕਹਿੰਦੇ ਨੇ ਕਿ ਸਾਨੂੰ ਰੱਬੀ ਫਜ਼ਲ ਨਾਲ ਕਲਾ ਨਾ ਸਮਝਾਓ, ਐਵੇਂ ਛਾਤੀਆਂ ਤਾਣ ਤਾਣ ਕੇ ਤਾਕਤ ਦਾ ਇਜ਼ਹਾਰ ਨਾ ਕਰੋ, ਜੇ ਲੜਨਾ ਤੇ ਮੈਦਾਨੇ ਜੰਗ ਵਿੱਚ ਆ ਜਾਓ। ये कह के उन पे टूट पड़े दसवें पातशाह, इस सफ को काटते थे कभी उस परे को गाह। जमती ना थी हजूर की तलवार पे निगाह, तेगे गुरु पे होता था बिजली का साहिब था, तेगे गुरु पे होता था बिजली का साहिबा। एक हमले में था फौज का तख्ता उलट गया, गुरु की हवाए तेग से बादल था छट गया। ਜਦੋਂ ਪਾਤਸ਼ਾਹ ਮੈਦਾਨੇ ਜੰਗ ਵਿੱਚ ਕਿਰਪਾਨ ਪਕੜ ਕੇ ਘੋੜੇ ਤੇ ਸਵਾਰ ਹੋ ਕੇ ਆਏ ਨਾ, ਤੇ ਹਕੀਮ ਜੀ ਕਹਿੰਦੇ ਨੇ ਉਹਨਾਂ ਦੀ ਕਿਰਪਾਨ ਤੇ ਨਿਗਾਹ ਨਹੀਂ ਟਿਕਦੀ, ਇੰਨੀ ਚਮਕਦੀ ਹੈ। ਫਿਰ ਅਗਲੇ ਸ਼ੇਰ ਵਿੱਚ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ, जो बच गए वो भाग गए मुंह को मोड़ कर, रास्ता घरों का ले लिया मैदान को छोड़ कर, सिंघों ने बुस निकाल दिया था झंझोड़ कर, पछताए आखरस को बहु कौल तोड़ कर, लाशों से और सरों से था मैदान पट गया, आधे से बेस लश्करे आधा था कट गया। ਬਹੁਤ ਸਾਰੀ ਫੌਜ ਫੌਜ ਜਿਹੜੀ ਭੱਜ ਗਈ, ਬਹੁਤ ਸਾਰੇ ਬਹੁਤ ਸਾਰੇ ਮਾਰੇ ਵੀ ਗਏ। सरहंद के नवाब का फक रंग हो गया, लश्कर का हाल देख के वो दंग हो गया। ਕਹਿੰਦੇ ਨੇ ਜਿਹੜਾ ਸਰਹੰਦ ਦਾ ਨਵਾਬ ਹੈ ਨਾ, ਆਪਣੀ ਫੌਜ ਦੀ ਹਾਲਤ ਵੇਖ ਕੇ ਉਹਦਾ ਰੰਗ ਵੀ ਪੀਲਾ ਪੈ ਗਿਆ, ਉਹ ਵੀ ਬੜਾ ਹੈਰਾਨ ਹੋਇਆ। ਸਤਿਗੁਰ ਕੀ ਤੇਗੋਂ ਤੀਰ ਸੇ ਜਬ ਤੰਗ ਹੋ ਗਿਆ, जालिम का दिल जो सख्त था अब संग हो गया। ठहराई दिल में सिंघों से मैं इंतकाम लूं, धोखे फरेब से मैं शहर लूं या शाम लूं। ਸਰਹੰਦ ਦਾ ਨਵਾਬ ਬੜਾ ਦੁਖੀ ਹੈ, ਬੜਾ ਗੁੱਸੇ ਨਾਲ ਭਰਿਆ ਹੋਇਆ ਹੈ। ਹਕੀਮ ਜੀ ਕਹਿੰਦੇ ਨੇ ਉਹਨੇ ਦਿਲ ਵਿੱਚ ਇਹ ਗੱਲ ਧਾਰ ਲਈ ਵੀ ਮੈਂ ਜਿਵੇਂ ਕਿਵੇਂ ਬਦਲਾ ਲਵਾਂ।